ਮਤਲਬ ਕਾਲਾ ਜਾਦੂ ਇੰਨਾ ਖਤਰਨਾਕ ਆ, ਉਹਨੂੰ ਪਤੀ ਬੇਪਛਾਣ ਹੋ ਜਾਂਦਾ, ਉਹਦੇ ਬੱਚੇ ਬੇਪਛਾਣ ਹੋ ਜਾਂਦੇ ਨੇ, ਉਹਨੂੰ ਆਪ ਦਾ ਘਰ ਆਪ ਦਾ ਨਹੀਂ ਲੱਗਦਾ। ਅਸੀਂ ਉਹਨਾਂ ਦੇ ਘਰੇ 3 ਦਿਨ ਰਹਿ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਕੀਤਾ। ਜਦੋਂ ਅਸੀਂ ਸ਼ਾਮ ਨੂੰ ਆਰਤੀ ਕੀਰਤਨ ਕਰ ਰਹੇ ਸੀ, ਉਹਨੇ ਪੌਟ ਚੱਕ ਲਿਆ, ਕਹਿੰਦੀ ਸਾਰੇ ਜਥੇ ਦੇ ਮੈਂ ਪੌਟ ਮਾਰੂ। ਫੁੱਲ ਧਰੇ ਹੋਏ ਸੀ, ਫੁੱਲ ਵਾਲਾ ਪੌਟ ਚੱਕ ਲਿਆ। ਕਹਿੰਦੀ ਮੈਂ ਮਾਰ ਦੂੰ ਤੁਹਾਨੂੰ, ਤੁਸੀਂ ਮੈਨੂੰ ਭਜਾਉਣ ਆਏ ਹੋ, ਭਾਜੋ ਮੇਰੇ ਘਰੋਂ। ਉਹ ਇੱਕ ਸਾਡੇ ਨਾਲ ਜਿਹੜੇ ਮਹੰਤ ਬਾਬਾ ਜੀ ਨੇ, ਉਹ ਸਖਤ ਸੁਭਾਅ ਦੇ ਨੇ। ਉਹਨਾਂ ਨੇ ਫਿਰ ਉਹਨੂੰ ਫੜ ਲਿਆ, ਸਾਈਡ ਤੇ ਕਰ ਲਿਆ ਤੇ ਕਹਿੰਦਾ ਵੀ ਹਾਂ, ਮਾਰ ਕੇ ਦਿਖਾ ਤੂੰ, ਤੈਨੂੰ ਦੱਸਾਂ ਪਤਾ ਫਿਰ ਮੈਂ। ਤੇ ਫਿਰ ਉਹ ਬੈਠ ਤਾਂ ਗਈ ਤੇ ਫਿਰ ਉਹਦਾ ਸਰੀਰ ਥੱਕ ਗਿਆ ਬਹੁਤ ਜ਼ਿਆਦਾ। ਜਦੋਂ ਅਸੀਂ ਭੋਗ ਦੇ ਸ਼ਲੋਕ ਪੜ੍ਹੇ, ਉਹ ਉਦੋਂ ਉੱਠੀ।
ਅੱਛਾ।
ਇਸ਼ਨਾਨ ਪਾਣੀ ਕਰਕੇ ਸਾਡੇ ਕੋਲ ਆ ਕੇ ਕਹਿੰਦੀ, ਮੈਨੂੰ ਲੱਗਦਾ ਮੈਂ 10 ਸਾਲ ਦੀ ਸੁੱਤੀ ਪਈ ਅੱਜ ਉੱਠੀ ਹਾਂ।
ਵਾਹ।
10 ਸਾਲ ਦੀ। ਕਹਿੰਦੀ ਉਹ ਘੁੱਟ ਕੇ ਐ, ਗੁੜੀਆ ਸੀ ਉਹਦੇ ਕੋਲ ਛੋਟੀ, ਐ ਬੁੱਕਲ ਚ ਲੈ ਲਈ। ਕਹਿੰਦੀ ਹਾਏ, ਮੈਨੂੰ ਐ ਲੱਗਦਾ ਵੀ ਆਹ ਕੁੜੀ ਤਾਂ ਕਿਤੇ ਮਰ ਗਈ ਸੀ, ਮੇਰੇ ਤੋਂ ਕੋਈ ਲੈ ਗਿਆ ਸੀ ਖੋਹ ਕੇ, ਵੀ ਅੱਜ ਇਹ ਗੁੜੀਆ ਮੈਨੂੰ ਦੇ ਦਿਓ। ਏਦਾਂ ਉਹਨੇ ਘੁੱਟ ਕੇ ਕਲੇਜੇ ਨਾਲ ਲਾ ਲਈ। ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਰੋ, ਵਿੱਚ ਬਹੁਤ।